ਗੁਰਮੇਲ, ਐਵੇਂ ਝੁਰਨ ਦਾ ਕੀ ਫਾਇਦਾ? ਜਿਹੜਾ ਕਿਸਮਤ 'ਚ ਲਿਖਿਆ, ਓਏ ਮਿਲਣਾ ਤਾਂ ਉਹੀ ਆ। ਐਵੇਂ ਮਰੂ ਮਰੂ ਕਰਕੇ ਆਪਦੇ ਆਪ ਨੂੰ ਸਾੜੀ ਜਾਣਾ, ਇਹ ਕੋਈ ਬਹੁਤੀ ਵੱਡੀ ਸਿਆਣਪ ਵਾਲੀ ਗੱਲ ਨਹੀਂ ਹੁੰਦੀ। ਮੈਂ ਤਾਂ ਤੈਨੂੰ ਇਹ ਕਹਿਣਾ, ਜਿੰਨਾ ਚਿਰ ਬੰਦ ਮੁੱਠੀ ਬੰਦ ਆ ਨਾ, ਓਨਾ ਚਿਰ ਹੀ ਪਰਿਵਾਰ 'ਚ ਥਬਾਕ ਆ। ਤੇਰੇ ਪੜਦੇ ਆ, ਤੇ ਜਿੱਦੇ ਖੁੱਲ੍ਹ ਗਈ, ਇਹ ਤਾਂ ਉਹ ਆ ਲੀਰਾਂ ਦੀ ਖਿੱਦੋ ਵਾਲੀ ਗੱਲ, ਫੇਰ ਪੱਲੇ ਕੁਛ ਨਹੀਂ ਪੈਣਾ। ਤੇ ਸਿਆਣਪ ਇਸੇ 'ਚ ਆ, ਤੂੰ ਸਿਆਣਾ ਹੋ ਜਾ, ਗਾਂਹ ਭਤੀਜ ਹੋਰਾਂ ਨੂੰ ਕਹਿ ਦਿੰਦੇ ਆ, ਕੁਛ ਥੋੜ੍ਹੇ ਜਿਹੇ ਨੀਵੇਂ ਉਹ ਹੋ ਜਾਣਗੇ, ਪਰ ਗੱਲ ਤਾਂ ਤੇਰੇ ਤੋਂ ਸ਼ੁਰੂ ਹੋਣੀ ਆ ਨਾ। ਦੇਖ, ਦਾਦੇ ਪੜਦਾਦੇ ਦੀਆਂ ਜਾਇਦਾਦਾਂ ਨਾ ਤਾਂ ਕੋਈ ਲੈ ਕੇ ਆਇਆ ਤੇ ਨਾ ਕਿਸੇ ਨੇ ਲੈ ਕੇ ਜਾਣੀਆਂ। ਉਹ ਇਹ ਮਿੱਟੀ ਦੀ ਮੁੱਠ ਆ, ਇੱਥੇ ਹੀ ਰਹਿ ਜਾਣੀ ਆ। ਐਵੇਂ ਸਾਰਾ ਦਿਨ ਘਰੇ ਕਲੇਸ਼ ਚੰਗਾ ਨਹੀਂ ਹੁੰਦਾ। ਉਹ ਦੇ ਦੇ ਖਾਂ ਜਵਾਕਾਂ ਨੂੰ, ਨਾਲੇ ਤੈਨੂੰ ਪਤਾ ਲੱਗ ਜੂ ਕਿੰਨੀਆਂ ਕੁ ਕਿਰਤਾਂ ਤੇ ਕਮਾਈਆਂ ਕਰਦੇ ਆ। ਵੰਡ ਦੇ, ਜਿਹਦੇ ਦੋ ਭਾਂਡੇ ਹੋਣਗੇ ਉਸੇ ਦੇ ਠਹਿਕਦੇ ਆ, ਤੇ ਜਿਹਦੇ ਕੋਈ ਨਹੀਂ, ਓਏ ਉਹਨਾਂ ਕੀ ਠਹਿਕਣਾ ਉੱਥੇ। ਵੇਖ ਬਾਈ, ਮੈਂ ਤਾਂ ਅੱਜ ਆ ਗਿਆ।